ਕਾਜ਼ਾਤਰਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਗੁਲੰਦਵਾਸ ਟੀਵੀ ਨਿਊਜ਼ ਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ ਨਿਆਂਇਤ ਅ ਕੱਲ ਮਿਤੀ 21 ਤਰੀਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਫਕਤਾ ਭਾਈ ਕਾ ਦਾਣਾ ਮੰਡੀ ਦੇ ਵਿੱਚ ਇੱਕ ਲੜਕੀ ਹਰਪ੍ਰੀਤ ਕੌਰ ਦੇ ਘਰ ਤੇ ਵਿੱਚ ਇੱਕ ਫਾਇਰ ਲੱਗਿਆ ਸੀਗਾ ਜਿਸ ਨੂੰ ਪਹਿਲਾਂ ਸਿਵਲ ਹਸਪੀਟਲ ਫਕਤਾ ਭਾਈ ਕਾ ਦਾਖਾ ਕੀਤਾ ਗਿਆ ਸੀਗਾ ਉਤੋਂ ਸਿਵਲ ਹਸਪੀਟਲ ਬਠਿੰਡਾ ਵਾਸਤੇ ਰੈਫਰ ਕੀਤਾ ਗਿਆ ਸੀਗਾ ਸਿਵਲ ਹਸਪੀਟਲ ਬਠਿੰਡਾ ਦੇਖੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਉੱਥੇ ਪਹੁੰਚੀ ਤਾ ਹਰਪ੍ਰੀਤ ਕੌਰ ਜਿਹੜੀ ਸੀਗੀ ਉਹਦੇ ਲੱਤ ਦੇ ਵਿੱਚ ਫਾਇਰ ਲੱਗਿਆ ਆਇਆ ਸੀਗਾ ਤੇ ਉਹਦੇ ਹਸਬੰਡ ਅਰਸ਼ਦੀਪ ਸਿੰਘ ਜਿਹੜਾ ਸੀਗੀ ਉਹਨੂੰ ਲੈ ਕੇ ਆਏ ਸੀਗਾ ਹਸਪੀਟਲ ਦੇ ਵਿੱਚ ਜਦੋਂ ਉਹਨਾਂ ਕੋਲ ਅਸੀਂ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਜਿਹੜੇ ਦਾਣਾ ਮੰਡੀ ਦੇ ਵਿੱਚ ਅਸੀਂ ਆਏ ਸੀਗੇ ਦੋਵੇਂ ਮੀਂਹ ਵਿੱਚ ਸੈਰ ਕਰ ਰਹੇ ਸੀਗੇ ਤਾਂ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੋ ਵਿਅਕਤੀ ਆਉਂਦੇ ਆ ਜਿਨ੍ਹਾਂ ਨੇ ਸਾਨੂੰ ਜਿਹੜਾ ਹੈਗਾ ਪਿੱਛੋਂ ਆ ਕੇ ਫਾਇਰ ਕੀਤਾ ਫਾਇਰ ਕਰਨ ਤੋਂ ਬਾਅਦ ਜਿਹੜੇ ਇਹ ਸਪਲੈਂਡਰ ਮੋਟਰਸਾਈਕਲ ਤੇ ਸੀਗੇ ਜਿਹਦੀ ਨੰਬਰ ਪਲੇਟ ਨਹੀਂ ਲੱਗੀ ਹੋਈ ਸੀਗੀ ਤੇ ਇਹ ਦੋਵੇਂ ਬੰਦੇ ਜਿਹੜੇ ਸੀਗੇ ਉਹਨਾਂ ਦੇ ਮੂੰਹ ਟਕੇ ਹੋਏ ਸੀਗੇ ਤੇ ਸੋ ਇਸ ਮਾਮਲੇ ਨੂੰ ਬੜੀ ਗੰਭੀਰਤਾ ਨਾਲ ਲੈਂਦਾ ਹੈ ਮਾਨਯੋਗ ਐਸਐਸਪੀ ਸਾਹਿਬ ਠੰਡਾ ਵਾਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ ਜਿਨ੍ਹਾਂ ਦੀ ਟੀਮਾਂ ਦੀ ਅਗਵਾਈ ਡੀਐਸਪੀ ਡੀ ਸ਼੍ਰੀ ਮਨਜੀਤ ਸਿੰਘ ਜੀ ਕਰ ਰਹੇ ਸੀਗੇ ਜਿਹਦੇ ਵਿੱਚ ਸੀਆਈਏ 1 ਸੀਆਈਏ 2 ਤੇ ਐਸਐਚਓ ਦਿਆਲਪੁਰਾ ਜਿਹੜੇ ਸੀਗੇ ਇਹਨਾਂ ਦੀ ਵੱਖ-ਵੱਖ ਟੀਮਾਂ ਬਣਾ ਕੇ ਇਹਨੂੰ ਟ੍ਰੇਸ ਕਰਨ ਵਾਸਤੇ ਲੱਗੇ ਹੋਏ ਸੀਗੇ ਤਾਂ ਇਹਦੇ ਵਿੱਚ ਇੱਕ ਬੜੀ ਇੰਟਰਸਟਿੰਗ ਗੱਲ ਨਿਕਲ ਕੇ ਸਾਹਮਣੇ ਆਈ ਕਿ ਇਹ ਜਿਹੜਾ ਅਰਸ਼ਦੀਪ ਸਿੰਘ ਹੈ ਤੇ ਇੱਕ ਇਹਦਾ ਦੋਸਤ ਸੁਖਚੈਨ ਸਿੰਘ ਇਹ ਦੋਵੇਂ ਜਿਹੜੇ ਬੰਦੇ ਸੀਗੇ ਇਹਨਾਂ ਦੇ ਕੋਲ ਨਜਾਇਜ਼ ਵੈਪਨ ਸੀਗੇ 2 32 ਬੋਲ ਇਹਨਾਂ ਨੇ ਆਪਣੇ ਦੋ ਦੋਸਤਾਂ ਦੇ ਨਾਲ ਤਾਲਮਿਲ ਕੀਤਾ ਸੀਗਾ ਜਿਨ੍ਹਾਂ ਦੇ ਨਾਮ ਸੰਦੀਪ ਸਿੰਘ ਤੇ ਟੈਲ ਸਿੰਘ ਹੈ। ਇਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਵੀ ਜਿਹੜੇ ਸਾਡੇ ਕੋਲੇ ਦੋ ਅਸਲੇ ਹੈਗੇ ਆ ਇਹ ਉਹਨਾਂ ਨੇ ਇੱਕ ਡਿਲੀਵਰ ਕਰਨੇ ਸੀਗੇ ਸੰਦੀਪ ਤੇ ਟੈਲ ਨੂੰ। ਇਹ ਦੋਵੇਂ ਬੰਦੇ ਜਦੋਂ ਇੱਥੇ ਘਰ ਦੇ ਵਿੱਚੋਂ ਨਿਕਲੇ ਤਾਂ ਇਹਨਾਂ ਨੇ ਕਿਹਾ ਵੀ ਸਾਡੇ ਉੱਪਰ ਕਿਸੇ ਨੂੰ ਸ਼ੱਕ ਨਾ ਹੋ ਜਾਏ ਤਾਂ ਇਹਨਾਂ ਨੇ ਆਪਣੀ ਘਰਵਾਲੀ ਨੂੰ ਕਿਹਾ ਵੀ ਅਰਸ਼ਪ੍ਰੀ ਜਿਹੜੀ ਹਰਪ੍ਰੀਤ ਕੌਰ ਹੈਗੀ ਉਹਨਾਂ ਨੂੰ ਵੀ ਨਾਲ ਲੈ ਲਿਆ ਤਾਂ ਕਿ ਜਿਹੜਾ ਹੈਗਾ ਕਿਸੇ ਨੂੰ ਕਿਸੇ ਤਰ੍ਹਾਂ ਦਾ ਸ਼ੱਕ ਨਾ ਹੋ ਜਾਏ ਵੀ ਇਹਨਾਂ ਕੋਲ ਕੋਈ ਵੈਪਨ ਹੈਗਾ। ਸੋ ਤਿੰਨੇ ਜਿਹੜੇ ਹੈਗੇ ਉਥੋਂ ਦਾਣਾ ਮੰਡੀ ਘਰ ਤੋਂ ਚੱਲ ਕੇ ਦਾਣਾ ਮੰਡੀ ਪਹੁੰਚ ਜਾਂ ਉੱਥੇ ਜਦੋਂ ਇਹ ਵੇਟ ਕਰ ਰਹੇ ਸੀਗੇ ਸੰਦੀਪ ਤੇ ਟਹਿਲਦੀ ਤਾਂ ਇਹ ਜਿਹੜੀ ਅਚਾਨਕ ਜਿਹੜਾ ਸੁਖਚੈਨ ਦੇ ਕੋਲ ਇੱਕ ਬੱਤੀਪੁਰ ਵੈਪਨ ਸੀਗਾ ਉਹਦੇ ਵਿੱਚੋਂ ਫਾਇਰ ਹੋ ਗਿਆ ਫਾਇਰ ਜਿਹੜਾ ਸੀਗਾ ਉਹ ਲੜਕੀ ਦੇ ਲੱਤ ਤੇ ਲੱਗ ਗਿਆ ਲੜਕੀ ਦੇ ਲੱਤ ਲੱਗਣ ਤੋਂ ਬਾਅਦ ਫਿਰ ਜਦੋਂ ਇਹਨਾਂ ਨੇ ਸਭ ਤੋਂ ਪਹਿਲਾਂ ਉੱਥੋਂ ਦਾਣਾ ਮੰਡੀ ਤੋਂ ਘਰ ਚਲੇ ਜਾਂਦੇ ਆ ਘਰੇ ਜਾਣ ਤੋਂ ਬਾਅਦ ਫਿਰ ਇਹਨਾਂ ਨੇ ਉੱਥੇ ਬੈਠ ਕੇ ਸਟੋਰੀ ਬਣਾਈ ਵੀ ਜਿਹੜੀ ਇਦਾਂ ਦੇ ਕਰਕੇ ਆਪਾਂ ਇਹ ਸਟੋਰੀ ਦੱਸਾਂਗੇ ਵੀ ਸਾਡੇ ਉੱਤੇ ਦੋ ਵਿਅਕਤੀ ਜਿਹੜੇ ਆ ਕੇ ਫਾਇਰ ਕਰਕੇ ਚਲੇ ਗਏ ਤੇ ਇਹ ਜਿਹੜੀ ਹੈਗੀ ਕਹਾਣੀ ਨੂੰ ਇਹਨਾਂ ਨੇ ਉੱਥੇ ਬਦਲਣ ਦੀ ਕੋਸ਼ਿਸ਼ ਕੀਤੀ ਕਿਉਂਕਿ ਵੈਪਨ ਜਿਹੜੇ ਸੀਗੇ ਨਜਾਇਜ਼ ਸੀਗੇ ਤੇ ਨਜਾਇਜ਼ ਵੈਪਨ ਦੇ ਫੜੇ ਜਾਣ ਦੇ ਡਰ ਤੋਂ ਜਿਹੜਾ ਹੈਗਾ ਇਹਨਾਂ ਨੇ ਸਟੋਰੀ ਨੂੰ ਟਵਿਸਟ ਕਰ ਲਿਆ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੂੰ ਵੀ ਗੁੰਮਰਾਹ ਕੀਤਾ ਤੇ ਸਾਡੀ ਇਨਵੈਸਟੀਗੇਸ਼ਨ ਨੂੰ ਜਿਹੜੀ ਹੈਗੀ ਇਹਨਾਂ ਨੇ ਬਿਲਕੁਲ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਪਰ ਸਾਡੀ ਪੁਲਿਸ ਪਾਰਟੀ ਵੱਲੋਂ ਬਿਲਕੁਲ ਹੀ ਇਹਦੇ 'ਚ ਮਸਤੀ ਨਾਲ ਕੰਮ ਕਰਦੇ ਹੋਏ ਇਹਨਾਂ ਦੇ ਜਿਹੜੇ ਸਟੋਰੀ ਸੀ ਉਹਨੂੰ ਬੇਨਕਾਬ ਕੀਤਾ ਤੇ ਇਹਦੇ ਵਿੱਚ ਜਿਹੜੇ ਅਸੀਂ 5 ਦੋਸ਼ੀ ਇਨਵੋਲਵ ਸੀਗੇ ਸੁਖਚੈਨ ਅਰਸ਼ਦੀਪ ਹਰਪ੍ਰੀਤ ਕੌਰ ਤੇ ਤਹਿਲ ਸਿੰਘ ਤੇ ਸੰਦੀਪ ਸਿੰਘ ਇਹਨਾਂ ਪੰਜਾਂ ਦੀ ਪਛਾਣ ਹੋ ਗਈ ਜਿਹਦੇ ਵਿੱਚੋਂ ਸਾਡੇ ਅਰਸ਼ਦੀਪ ਸਿੰਘ ਤਹਿਲ ਸਿੰਘ ਸੰਦੀਪ ਤੇ ਸੁਖਚੈਨ ਇਹਨਾਂ ਚਾਰਾਂ ਨੂੰ ਸਾਡੀ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਇਹ ਸਾਡੀ ਪੁਲਿਸ ਕਸਟਡੀ ਦੇ ਵਿੱਚ ਹੈਗੇ ਆ ਜਿਹੜੀ ਹਰਪ੍ਰੀਤ ਕੌਰ ਹੈਗੀ ਆ ਇਹਦੇ ਫਾਇਰ ਆਰਮ ਇੰਜਰੀ ਹੋਣ ਕਰਕੇ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੈਗੀ ਹੈ ਜਿਹਦੇ ਉੱਪਰ ਸਾਡੀ ਜਿਹੜੀ ਪੁਲਿਸ ਗਾਰਡ ਤੇ ਲੱਗੀ ਹੋਈ ਆ ਉੱਥੇ ਜਦੋਂ ਲਾਜ ਕੰਪਲੀਟ ਹੋਣ ਤੋਂ ਬਾਅਦ ਇਹ ਵੀ ਜਿਹੜੀ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰੀ ਕੀਤੀ ਜਾਊਗੀ ਮਡੂਲੀ ਪੁਸ਼ਕੇਸ਼ ਦੇ ਵਿੱਚ ਇਹੀ ਆਇਆ ਵੀ ਇਹ ਦੋੜੇ ਵੈਪਨ ਸੀਗੇ ਇਹਨਾਂ ਨੇ ਅੱਗੇ ਨਾਲ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਜਦੋਂ ਫਾਇਰ ਹੋਣ ਤੋਂ ਬਾਅਦ ਇਹ ਡਰ ਗਏ ਤੇ ਫਿਰ ਇਹਨਾਂ ਨੇ ਹਰਪ੍ਰੀਤ ਕੌਰ ਨੇ ਤੇ ਆਪਣੇ ਘਰ ਵਾਲੇ ਨਾਲ ਮਿਲ ਕੇ ਇਹਨਾਂ ਨੇ ਝੂਠੀ ਮਨਘੜਤ ਖਾਣੀ ਬਣਾ ਕੇ ਜਿਹੜਾ ਐਡਮਿਟ ਹੋਏ ਤੇ ਸਾਡੀ ਇਨਵੈਸਟੀਗੇਸ਼ਨ ਨੂੰ ਗਮਰਾਹ ਕਰਨ ਦੀ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਪਰ ਡੀਐਸਪੀ ਡੀ ਦੀ ਗਵਾਹੀ ਦੇ ਵਿੱਚ ਸਾਰੀਆਂ ਟੀਮਾਂ ਵੱਲੋਂ ਮੁਸਤਕੀਨ ਨਾਲ ਕੰਮ ਕਰਦੇ ਹੋਏ ਇਹਨੂੰ ਬੇਨਕਾਬ ਕਰਕੇ ਇਹਨਾਂ ਨੂੰ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ ਇੱਕ ਦੋਸ਼ੀ ਜਿਹੜੀ ਹੈਗੀ ਹਰਪ੍ਰੀਤ ਕੌਰ ਉਹ ਹਸਪੀਟਲ ਦੇ ਵਿੱਚ ਐਡਮਿਟ ਹੈ ਇਹਦੇ ਵਿੱਚ ਇੱਕ ਚੀਜ਼ ਨਵੀਂ ਹੋਰ ਨਿਕਲ ਕੇ ਸਾਹਮਣੇ ਆਈ ਵੀ ਲੜਕੀ ਜ ਤੇ ਇਹ ਇਹ ਦੀ ਜਿਹੜੀ ਉਮਰ ਹੈਗੀ ਆ ਉਹ ਵੀ ਇਹਨੇ ਸਾਨੂੰ ਜਿਹੜੀ ਸੀਗੀ 21 ਸਾਲ ਦੀ ਦੱਸਿਆ ਸੀਗਾ ਬਟ ਘਰ ਵਾਲਿਆਂ ਨੇ ਜਿਹੜਾ ਹੈਗਾ ਇਹਦੇ ਤੇ ਮੁਕਦਮਾ ਦਰਜ ਕਰਾਇਆ ਵੀ ਘਰ ਵਾਲੇ ਕਿਉਂਕਿ ਇਹ ਉੱਥੇ ਨਿਕਲ ਕੇ ਆਈ ਸੀਗੀ ਅਰਸ਼ਦੀਪ ਸਿੰਘ ਦੇ ਨਾਲ ਕਿਉਂਕਿ ਇਹਨਾਂ ਨੇ ਕਿਹਾ ਵੀ ਅਰਸ਼ਦੀਪ ਸਿੰਘ ਦੇ ਨਾਲ ਵਿਆਹੀ ਹੋਈ ਹੈ ਬਟ ਉਹਦੇ ਨਾਲ ਮੈਰਿਡ ਨਹੀਂ ਸੀਗੀ ਇਹਦੇ ਵਿੱਚ ਵਿੱਚ ਉਹਨਾਂ ਨੇ 112 ਨੰਬਰ ਮੁਕਦਮਾ ਵੀ ਜਿਹੜਾ ਹੈਗਾ ਇਹਦੇ ਖਿਲਾਫ ਦਰਜ ਕਰਾਇਆ ਹੋਇਆ ਬਟ ਉਹ ਮੁਕਦਮਾ ਉਹਨਾਂ ਨੇ ਪਵਨ ਕੁਮਾਰ ਦੇ ਨਾਮ ਤੇ ਕਿਸੇ ਬੰਦੇ ਦੇ ਦਰਜ ਕਰਾਇਆ ਕਿ ਉਹਨੇ ਉਹਨਾਂ ਨੂੰ ਸ਼ੱਕ ਸੀਗਾ ਕਿ ਜਿਹੜੀ ਸਾਡੀ ਲੜਕੀ ਨੂੰ ਪਵਨ ਕੁਮਾਰ ਜਿਹੜਾ ਭਜਾ ਕੇ ਲੈ ਗਿਆ ਬਟ ਇਹ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਜਿਹੜੀ ਜਿਹੜੀਆਂ ਚੀਜ਼ਾਂ ਬੇਨਕਾਬ ਹੋਈਆਂ ਨੇ ਵੀ ਇਹਦੇ ਵਿੱਚ ਜਿਹੜੇ ਚਾਰ ਦੋਸ਼ੀ ਅਸੀਂ ਉਹਨੂੰ ਗ੍ਰਫਤਾਰ ਕਰ ਲਏ ਨੇ ਇਹ ਲੜਕੀ ਜਿਹੜੀ ਹੈਗੀ ਐਡਮਿਟ ਹੈ ਇਹਦੇ ਖਿਲਾਫ ਜਿਹੜੀ ਬੰਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਊਗੀ ਇਹ ਅਸਲਾ ਲੈ ਕੇ ਕਿੱਥੋਂ ਆਇਆ ਸੀ ਜੀ ਕਿੱਥੇ ਰੱਖਿਆ ਸੀ ਇਹ ਚਾਰ ਜਿਹੜੇ ਦੋਸ਼ੀ ਨੇ ਅਸਲਾ ਦੋ ਜਿਹੜੇ ਅਰਸ਼ਦੀਪ ਤੇ ਸੁਖਚੈਨ ਇਹਨਾਂ ਦੋਨਾਂ ਕੋਲੋਂ ਹਥਿਆਰ ਸੀਗਾ ਇਹਨਾਂ ਨੇ ਸਾਡੀ ਪੁਸ਼ਕਿਸ਼ ਦੇ ਵਿੱਚ ਦੱਸਿਆ ਵੀ ਇਹ ਜਿਹੜੇ ਹਥਿਆਰ ਸੀਗੇ ਇਹਨਾਂ ਨੇ ਬਾਹਰੋਂ ਕਿਸੇ ਬੰਦੇ ਤੋਂ ਮੰਗਾਇੇ ਸੀਗੇ ਉਹ ਪੁਸ਼ਕਿਸ਼ ਦੇ ਵਿੱਚ ਇਹਨਾਂ ਨੇ ਇੱਕ ਬੰਦੇ ਦੇ ਬਾਰੇ ਸਾਨੂੰ ਦੱਸਿਆ ਉਹਦੇ ਬਾਰੇ ਸੀ ਉਪਰ ਤਸਦੀਕ ਕਰ ਰਹੇ ਆ ਕਿਉਂਕਿ ਉਹਦੇ ਬਾਰੇ ਡਰੈਸ ਪ੍ਰੋਪਰ ਨਹੀਂ ਦਿੱਤਾ ਉਹਨੂੰ ਤਸਦੀਕ ਕਰਕੇ ਫਿਰ ਤਾਂ ਜਿਹੜੀ ਇਨਵੈਸਟੀਗੇਸ਼ਨ ਸਾਡੀ ਹੋ ਰਹੀ ਹੈ